ਆਰ ਰਹਿਮਤ ਬਖਸ਼ਿਸ਼ ਕਰਕੇ ਸਮੂਹ ਨਗਰ ਨਿਵਾਸੀਆਂ ਨੂੰ, ਆਸ-ਪਾਸ ਦੇ ਨਗਰ ਨਿਵਾਸੀਆਂ ਨੂੰ, ਦੂਰੋਂ ਨੇੜਿਓਂ ਸੰਗਤਾਂ ਨੂੰ ਉਦਮ ਬਲ ਬਖਸ਼ਿਆ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ। ਸਤਿਗੁਰੂ ਜੀ ਦੇ ਬਚਨ ਹਨ, ਘਰ ਬਾਹਰ ਤੇਰਾ ਭਰਵਾਸਾ ਤੂੰ ਜਨ। ਪਿਆਰਿਆਂ ਦਾ ਗੁਰੂ ਕੀ ਸੰਗਤ ਦੇ ਦਰਸ਼ਨ ਦਿਦਾਰੇ ਕੀਤੇ ਹਨ। ਆਪਣੇ ਧੀਆਂ ਨੂੰ, ਪੁੱਤਰਾਂ ਨੂੰ, ਬੱਚਿਆਂ ਨੂੰ ਪੜ੍ਹਾਓ। ਤੁਹਾਡੇ ਧੀਆਂ ਪੁੱਤਰ ਪੜ੍ਹ ਲਿਖ ਕੇ ਵੱਡਿਆਂ ਅਹੁਦਿਆਂ ਤੇ ਬੈਠੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਸਮਰਪਿਤ ਸਾਲਾਨਾ ਜੋੜ ਮੇਲੇ ਮਹਾਰਾਣੀ ਜਿੰਦ ਕੌਰ ਨਗਰ ਓਢਰ ਚੇਲੇ ਕੇ ਜੋਏ ਕੇ ਸੰਗਤ ਸਮੂਹ ਸਾਰੀ ਸੰਗਤ ਸਾਧ ਸੰਗਤ ਵੱਲੋਂ ਹਰ ਸਾਲਾਂ ਦੀ ਤਰ੍ਹਾਂ ਸਤਾਈਵਾਂ ਗੁਰਮਤਿ ਸਮਾਗਮ ਮਨਾਏ ਜਾ ਰਹੇ ਆ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ ਸਾਰੇ ਹਾਜ਼ਰੀਆਂ ਭਰੇ, ਮਹਾਂਪੁਰਖ ਹਾਜ਼ਰੀਆਂ ਭਰ ਰਹੇ ਆ। ਇਹ ਸੰਗਤ ਦੇ ਸਹਿਯੋਗ ਨਾਲ ਹੀ, ਸੰਗ- ਸੰਗਤ ਦੇ ਸਹਿਯੋਗ ਨਾਲ ਹੀ ਜੋੜ ਮੇਲੇ ਮਨਾਏ ਜਾਂਦੇ ਆ ਜੀ। ਅੱਗੇ ਤੋਂ ਸਾਡੀ ਇਹੋ ਬੇਨਤੀ ਹੈ, ਮਹਾਰਾਜ ਕਿਰਪਾ ਕਰਨ, ਧੰਨ ਧੰਨ ਗੁਰੂ ਰਾਮਦਾਸ ਜੀ ਸਾਧ ਸੰਗਤ ਦੀਆਂ ਇਕੱਤਰਤਾਈਆਂ ਬਖਸ਼ਣ, ਪ੍ਰੇਮ ਭਾਵਨਾ ਬਖਸ਼ਣ, ਨਗਰਾਂ ਖੇੜੇ ਤੇ ਚੜ੍ਹਦੀਆਂ ਕਲਾ ਕਰਨ ਤੇ ਆਪ ਜੀ ਦੇ ਗੁਰਪੁਰਬ ਜੋੜ ਮੇਲੇ ਮਨਾਉਣ ਦੇ ਉਤਸ਼ਾਹ ਬਖਸ਼ਣ। ਦਾਸਾਂ ਦੇ ਸਿਰ ਤੇ ਮਿਹਰ ਭਰਿਆ, ਸਾਧ ਸੰਗਤ ਦੇ ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈਣ ਜੀ। ਹਾਂਜੀ, ਇਹ ਸੰਤ ਬਾਬਾ ਕਿਰਪਾਲ ਸਿੰਘ ਗੁਰੂ ਕੇ ਬਾਗ ਵਾਲੇ, ਸੰਤ ਬਾਬਾ ਸੁੱਚਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਤੇ ਨਿਹੰਗ ਸਿੰਘ ਜਥੇਦਾਰ ਬਾਬਾ ਤਰਲੋਕ ਸਿੰਘ ਖਿਆਲੇ ਵਾਲੇ ਤਰਨਾ ਦਲ, ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ ਤਰਨਾ ਦਲ, ਹੋਰ ਮਹਾਂਪੁਰਖ ਬਾਬਾ ਜੋਗਿੰਦਰ ਸਿੰਘ ਜੀ ਲੋਪੋਕੇ ਵਾਲੇ, ਹੋਰ ਬਾਬਾ ਸੁਰ ਸਿੰਘ ਵਾਲੇ, ਮਹਾਂਪੁਰਖ ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ ਸਾਰੇ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਜਿਹੜਾ ਗੁਰਪੁਰਬ ਸਾਰੀ ਸਾਧ ਸੰਗਤ ਦਾ ਧੰਨਵਾਦ ਜੀ, ਜਿਨ੍ਹਾਂ ਆਣ ਕੇ ਹਾਜ਼ਰੀਆਂ ਭਰੀਆਂ ਨੇ, ਜਿਨ੍ਹਾਂ ਆਣ ਕੇ ਦਰਸ਼ਨ ਦਿੱਤੇ ਆ। ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਆਣ ਕੇ ਦਰਸ਼ਨ ਦੇ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਨੌਜਵਾਨ ਵੀਰਾਂ ਦਾ ਧੰਨਵਾਦ ਜਿਹੜੇ ਸੇਵਾ ਕਰ ਰਹੇ ਆ। ਹਾਂਜੀ, N Y N N N R R Y N Y ਬਾਹਰ ਦੇ ਮੁਲਕ ਜੋ ਵੀ ਸਾਡੇ ਵੀਰ ਗਏ ਨੇ, ਬਹੁਤ ਸਹਿਯੋਗ ਮਾਇਆ ਵੱਲੋਂ ਦੇ ਰਹੇ ਆ। ਸਰਦਾਰ ਪਰਮਜੀਤ ਸਿੰਘ ਜੀ ਕੈਨੇਡਾ, ਜਿਨ੍ਹਾਂ ਵੱਲੋਂ ਸਾਨੂੰ ਬਹੁਤ ਉਤਸ਼ਾਹ ਸਹਿਯੋਗ ਮਿਲਦਾ ਹਰ ਵਾਰੀ ਜੀ। ਜੋ ਵੀ ਨਗਰ ਦੇ ਵਿੱਚ ਅਸੀਂ ਕਾਰਜ ਕਰੀਏ, ਸਰਦਾਰ ਪਰਮਜੀਤ ਸਿੰਘ ਕੈਨੇਡਾ ਵੱਲੋਂ ਸਾਨੂੰ ਬਹੁਤ ਸਹਿਯੋਗ ਮਿਲਦਾ। ਹੋਰ ਵੀ ਇਸ ਤਰ੍ਹਾਂ ਮਹਾਰਾਜ ਕਿਰਪਾ ਕਰਨ, ਬਾਹਰ ਦੇ ਵੀਰਾਂ ਦੇ ਸਾਰੇ ਮਿਹਰ ਭਰੇ ਹੱਥ ਰੱਖ ਕੇ ਤੇ ਆਪਣੀ ਮਹਾਰਾਜ ਆਪ ਸੇਵਾ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।